ਕਬੱਡੀ ਦੇ ਵਿੱਚ ਇੰਟਰਨੈਸ਼ਨਲ ਲੈਵਲ ਦਾ ਇੰਡੀਆ ਦਾ ਕਬੱਡੀ ਦਾ ਬੋਰਡ ਹੋਣਾ ਚਾਹੀਦਾ। ਕਿਸੇ ਵੀ ਕੰਟਰੀ ਦੇ ਵਿੱਚ ਕਬੱਡੀ ਹੋਵੇ ਤਾਂ ਉਹ ਬੋਰਡ ਦੇ ਅੰਡਰ ਹੋਣੀ ਚਾਹੀਦੀ ਹੈ। ਨੰਬਰ 2 ਤੇ ਪਲੇਅਰਾਂ ਨੂੰ ਗ੍ਰੇਡਾਂ ਦੇ ਵਿੱਚ ਡਿਵਾਈਡ ਕਰੋ, A, B, C, D, ਕਿ A grade ਵਾਲੇ ਦੀ ਇੰਨੀ ਮੈਚ ਫੀਸ ਆ, B ਵਾਲੇ ਦੀ ਇੰਨੀ, C ਵਾਲੇ ਦੀ ਇੰਨੀ, D ਵਾਲੇ ਦੀ ਇੰਨੀ। ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ ਆ, ਜਦੋਂ ਕਿਸੇ ਵੀ ਕਮੇਟੀ ਨੇ ਟੂਰਨਾਮੈਂਟ ਕਰਾਉਣਾ ਤਾਂ ਉਹ ਬੋਰਡ ਤੋਂ ਪਰਮਿਸ਼ਨ ਲਵੇ। ਉਹ ਬੋਰਡ ਪਰਮਿਸ਼ਨ ਵੀ ਉਹ ਕਮੇਟੀ ਨੂੰ ਦੇਵੇ ਜਿਹੜੀ ਕਮੇਟੀ ਉਹਨਾਂ ਦਾ ਕ੍ਰਾਈਟੇਰੀਆ ਪੂਰਾ ਕਰਦੀ ਆ, ਜਿਹਦੇ ਵਿੱਚ ਪਹਿਲੇ ਨੰਬਰ ਤੇ ਚਾਹੀਦਾ ਪਲੇਅਰ ਸੇਫਟੀ ਇਸ਼ੂ। ਜਦੋਂ ਹਰ ਸੀਜ਼ਨ ਦੇ ਸਟਾਰਟਿੰਗ ਦੇ ਵਿੱਚ ਡੋਪ ਟੈਸਟ ਹੋਇਆ ਕਰੂ, ਹਰ ਕੰਟਰੀ ਦੇ ਵਿੱਚ ਹੋਇਆ ਕਰੂ, ਤਾਂ ਉਹਦੇ ਨਾਲ ਨਸ਼ਾ ਵੀ ਖਤਮ ਹੋਊਗਾ। ਕਬੱਡੀ ਬੰਦ ਕਰਨ ਨਾਲ ਇਹਦਾ ਕੋਈ ਹੱਲ ਨਹੀਂ। ਇਕੱਠੇ ਹੋ ਕੇ ਤੁਸੀਂ ਕੋਈ ਬੋਰਡ ਬਣਾਵੋਗੇ ਇੰਟਰਨੈਸ਼ਨਲ ਲੈਵਲ ਦਾ, ਇਹ ਨਾ ਹੋਵੇ ਕਿ ਤੁਸੀਂ ਬੋਰਡ ਬਣਾ ਲਿਆ, ਉਹ ਕੈਨੇਡਾ ਜਾਂ ਆਸਟ੍ਰੇਲੀਆ ਤੋਂ ਚੱਲ ਰਿਹਾ। ਉਹ ਬੋਰਡ ਵੀ ਪੰਜਾਬ ਤੋਂ, ਇੰਡੀਆ ਤੋਂ ਹੀ ਚੱਲਣਾ ਚਾਹੀਦਾ। ਜਿੱਦਾਂ ਕ੍ਰਿਕਟ ICC ਚਲਾਉਂਦੀ ਆ, ਇਦਾਂ ਹੀ ਕਬੱਡੀ ਨੂੰ ਪੰਜਾਬ ਤੋਂ ਜਿਹੜਾ ਵੀ ਬੋਰਡ ਬਣੇ ਇੰਟਰਨੈਸ਼ਨਲ ਲੈਵਲ ਦਾ, ਉਹ ਚਲਾਵੇ।